ਜੀ, ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। sidhuzboutique ਤੇ ਆਪ ਸਭ ਦਾ ਸਵਾਗਤ ਹੈ। ਹੋਪ ਸੋ ਸਾਰੇ ਵਧੀਆ ਹੋਵੋਗੇ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਹਾਂ ਸਟਾਲ ਸੂਟ, ਪਸ਼ਮੀਨੇ ਦੇ ਸੂਟ ਰਹਿਣਗੇ। ਇਹ ਬਹੁਤ ਵਧੀਆ ਸੂਟ ਰਹਿਣਗੇ, ਇਹਨਾਂ ਦੀ ਬਹੁਤ ਹੀ ਵਧੀਆ ਪ੍ਰਿੰਟਿੰਗ ਰਹੂਗੀ। ਇਹਨਾਂ ਨੂੰ ਐਕਸਪਲੇਨ ਕਰਨ ਤੋਂ ਪਹਿਲਾਂ ਮੈਂ ਇੱਕ ਰਿਕੁਐਸਟ ਕਰਾਂਗੀ, ਜੋ ਆਪਣੇ ਚੈਨਲ ਦੇ ਨਾਲ ਨਵੇਂ ਜੁੜੇ ਜਾਂ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀਆਂ ਡੇਲੀ ਪਾਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ ਤੇ ਤੁਸੀਂ ਸਾਰੀਆਂ ਵੀਡੀਓਜ਼ ਨੂੰ ਡੇਲੀ ਵੇਖਦੇ ਰਹੋ। ਠੀਕ ਹੈ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਹੋਰ ਭੈਣਾਂ ਕੋਲ ਵੀ ਵੀਡੀਓ ਪਹੁੰਚ ਸਕੇ ਤੇ ਉਹ ਵੀ ਸੋਹਣੇ ਸੋਹਣੇ ਸੂਟਾਂ ਦਾ ਫਾਇਦਾ ਚੁੱਕ ਸਕਣ। ਠੀਕ ਹੈ, ਹਾਂਜੀ, ਹੁਣ ਆਪਾਂ ਵੀਡੀਓ ਨੂੰ ਸਟਾਰਟ ਕਰਨ ਲੱਗੇ ਹਾਂ ਤੇ ਅੱਜ ਦਿਖਾਉਂਦੇ ਤੁਹਾਨੂੰ ਪਹਿਲਾ ਸੂਟ ਅੱਜ ਦੀ ਵੀਡੀਓ ਦਾ। ਇਹ ਸੂਟ ਨੇ ਜਿਹੜੇ, ਇਹ ਤਿੰਨੋਂ ਸੂਟ, ਤਿੰਨ ਸੂਟ ਰਹਿਣਗੇ ਅੱਜ ਦੀ ਵੀਡੀਓ ਦੇ ਤੇ ਤਿੰਨਾਂ ਦਾ ਮੈਚਿੰਗ ਸੂਟ ਰਹਿਣਗੇ, ਤਿੰਨੋਂ ਦੇ ਨਾਲ ਸਟਾਲ ਰਹੂਗਾ। ਠੀਕ ਹੈ, ਸ਼ਾਲ ਜਿਹਨੂੰ ਆਪਾਂ ਸ਼ਾਰਟ ਸ਼ਾਲ ਕਹਿ ਦਿੰਦੇ ਆ, ਸਟਾਲ ਉਹ ਰਹੂਗਾ ਇਹਨਾਂ ਦੇ ਨਾਲ। ਹਾਂਜੀ, ਇਹਦੀ ਪ੍ਰਿੰਟਿੰਗ ਬਹੁਤ ਪਿਆਰੀ ਰਹੂਗੀ। ਦੇਖੋ, ਇਹ ਆਊਗਾ ਆਪਣੇ ਕੋਲ ਬਹੁਤ ਹੀ ਪਿਆਰੇ ਜਿਹੇ ਕਲਰ ਦੇ ਵਿੱਚ, ਰਾਇਲ ਬਲੂ ਤੇ ਆਪਣਾ ਫਿਰੋਜ਼ੀ ਕਲਰ ਹੁੰਦਾ ਨਾ ਜਿਹੜਾ, ਉਹਦੀ ਮਿਕਸ ਟੋਨ 'ਚ ਹੀ ਰਹੂਗੀ। ਕਲਰ ਵੈਸੇ ਕੁਝ ਮੈਨੂੰ ਪਤਾ ਤਾਂ ਨਹੀਂ ਲੱਗ ਰਿਹਾ ਵੀ ਕਿਹੜਾ ਕਲਰ ਹੈ, ਬਸ ਉਹਨਾਂ ਦੀ ਮਿਕਸ ਜਿਹੀ ਟੋਨ ਦੇ ਵਿੱਚ ਆ ਗਿਆ ਇਹ ਕਲਰ। ਇਸ ਤਰ੍ਹਾਂ ਦੀ ਪ੍ਰਿੰਟਿੰਗ ਰਹੂਗੀ ਸ਼ਰਟ ਦੇ ਵਿੱਚ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ। ਇਹ ਆਪਣੀ ਨੈਕ ਹੈ ਜਿਹੜੀ ਉਹ ਰੈਡੀ ਕੀਤੀ ਹੈ, ਨੈਕ ਦੇ ਕੋਲ ਦੋ ਫਲਾਰ ਆ ਗਏ, ਠੀਕ ਹੈ, ਨੀਚੇ ਫਲਾਰ ਆ ਗਏ। ਇਸ ਤਰ੍ਹਾਂ ਮੈਂ ਘੇਰਾ ਦਿਖਾਉਣੀ ਆ, ਐਵੇਂ ਆਪਣੇ ਕੋਲ ਘੇਰਾ ਰੈਡੀ ਆ ਜਾਊਗਾ ਇਸ ਦਾ, ਇਸ ਤਰ੍ਹਾਂ। ਹਾਂਜੀ, ਐਦਾਂ ਹੀ ਇਹਦੀ ਬੈਕ ਪੀਸ ਆਊਗਾ, ਬੈਕ ਪੀਸ ਤੇ ਘੇਰਾ ਰੈਡੀ ਹੈ। ਠੀਕ ਹੈ, ਹਾਂਜੀ, ਇਹ ਆ ਗਈਆਂ ਇਹਦੀਆਂ ਬਾਜ਼ੂ, ਦੇਖ ਸਕਦੇ ਆ, ਐਵੇਂ ਬਾਜ਼ੂ ਦਾ ਪ੍ਰਿੰਟ ਰਹੂਗਾ ਸੇਮ ਘੇਰੇ ਦੀ ਤਰ੍ਹਾਂ। ਇਹ ਸੀ ਆਪਣੀ ਵੀਡੀਓ ਦੀ ਪਹਿਲੇ ਸੂਟ ਦੀ ਸ਼ਰਟ। ਹਾਂਜੀ, ਇਹ ਆਊਗੀ ਇਹਦੀ ਬਾਟਮ। ਬਾਟਮ ਬਿਲਕੁਲ ਪਲੇਨ ਆਊਗੀ, ਕੋਈ ਪ੍ਰਿੰਟ ਵਗੈਰਾ ਨਹੀਂ ਆਊਗਾ। ਠੀਕ ਹੈ, ਇਹਦਾ ਜੋ ਕਲਰ ਆਊਗਾ ਇਹ ਮੈਚਿੰਗ ਆਊਗੀ ਇਸ ਦੇ ਨਾਲ ਪਲੇਨ ਦੇ ਵਿੱਚ। ਇਹ ਆ ਗਿਆ ਆਪਣਾ ਇਸ ਦਾ ਸਟਾਲ, ਜਾਂ ਫਿਰ ਆਪਾਂ ਇਸ ਨੂੰ ਸ਼ਾਰਟ ਸ਼ਾਲ ਵੀ ਕਹਿ ਸਕਦੇ ਹਾਂ। ਠੀਕ ਹੈ, ਇਸ ਤਰ੍ਹਾਂ ਇਸ ਦੇ ਵਿੱਚ ਨਾ ਹਲਕੀ ਜਿਹੀ ਸੈਲਫ ਪ੍ਰਿੰਟਿੰਗ ਰਹੂਗੀ। ਥੋੜੀ ਮੈਂ ਨਜ਼ਦੀਕ ਤੋਂ ਦਿਖਾਉਣ ਦੀ ਕੋਸ਼ਿਸ਼ ਕਰਦੀ ਹਾਂ ਕੈਮਰੇ ਦੇ ਵਿੱਚ, ਜੇ ਥੋੜਾ ਕਲੀਅਰ ਹੋਊ। ਇਸ ਤਰ੍ਹਾਂ ਦੀ ਸੈਲਫ ਪ੍ਰਿੰਟਿੰਗ ਰਹੂਗੀ ਅੰਬੀਆਂ ਵਾਲੀ। ਠੀਕ ਹੈ, ਹਾਂਜੀ, ਜਿਹੜੇ ਸੂਟ ਨੇ ਅਸੀਂ ਤਿੰਨੋਂ ਸੇਲ ਕਰ ਰਹੇ ਹਾਂ, ਜੇ ਤੁਸੀਂ ਬਾਈ ਕਰਨਾ ਚਾਹੁੰਦੇ ਤਾਂ ਕਰ ਸਕਦੇ ਹੋ। ਇਹਨਾਂ ਦੇ ਪ੍ਰਾਈਸਸ ਵਗੈਰਾ ਜਾਣਨ ਦੇ ਲਈ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਠੀਕ ਹੈ, ਜੇਕਰ ਤੁਸੀਂ ਇਹਨਾਂ ਨੂੰ ਬਾਈ ਕਰਨਾ ਚਾਹੁੰਦੇ ਹੋ ਤਾਂ ਇਹਨਾਂ ਦੇ ਜਿਹੜੇ ਸਕਰੀਨਸ਼ਾਟਸ ਤੁਸੀਂ ਸਾਨੂੰ WhatsApp ਤੇ ਸੈਂਡ ਕਰ ਸਕਦੇ ਹੋ। ਸਾਡਾ ਕੰਟੈਕਟ ਨੰਬਰ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ ਹੈ, ਤੁਸੀਂ ਉਸ ਤੇ ਸਾਨੂੰ ਕਾਲ, ਮੈਸੇਜ ਜਾਂ ਫਿਰ WhatsApp ਤੇ ਕੋਈ ਵੀ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ ਸੂਟਾਂ ਦਾ।
ਹਾਂਜੀ, ਇਹ ਆ ਗਿਆ ਆਪਣੀ ਅੱਜ ਦੀ ਵੀਡੀਓ ਦਾ ਸੈਕਿੰਡ ਸੂਟ, ਠੀਕ ਹੈ। ਇਹ ਬਹੁਤ ਪਿਆਰੀ ਕਲਰ ਕੰਬੀਨੇਸ਼ਨ ਆਊਗੀ ਇਸ ਦੀ। ਪਹਿਲਾਂ ਆਪਾਂ ਦਿਖਾਵਾਂਗੇ ਸ਼ਰਟ ਇਸ ਦੀ। ਹਾਂਜੀ, ਇਸ ਤਰ੍ਹਾਂ ਦੀ ਸ਼ਰਟ ਰਹੂਗੀ, ਦੇਖ ਸਕਦੇ ਹੋ ਤੁਸੀਂ। ਇਹ ਨੈਕ ਰੈਡੀ ਕੀਤੀ ਹੋਈ ਹੈ, ਬਟਨ ਲੱਗੇ ਹੋਏ ਆ ਨੈਕ ਦੇ ਉੱਪਰ। ਮੈਂ ਥੋੜਾ ਨਜ਼ਦੀਕ ਤੋਂ ਵੀ ਦਿਖਾਵਾਂਗੀ, ਉਸ ਤੋਂ ਪਹਿਲਾਂ ਮੈਂ ਪਹਿਲਾਂ ਕਲੀਅਰ ਦੱਸ ਦਵਾਂ ਇਹਦੇ ਬਾਰੇ। ਇਹ ਛੋਟੇ ਛੋਟੇ ਫਲਾਵਰ ਰਹਿਣਗੇ, ਫਲਾਵਰਸ ਦੇ ਵਿੱਚ ਸਟੋਨ ਲੱਗੇ ਰਹਿਣਗੇ। ਉੱਪਰ ਇਸ ਦਾ ਗ੍ਰੀਨ ਕਲਰ ਆਊਗਾ ਤੇ ਵਿਚਕਾਰ ਤੋਂ ਸੈਂਟਰ ਤੋਂ ਆਪਣੀ ਸ਼ਰਟ ਦੇ ਵਿੱਚ ਸਕਿਨ ਕਲਰ ਆਊਗਾ, ਠੀਕ ਹੈ। ਨੀਚੋਂ ਘੇਰਾ ਫੇਰ ਇਸ ਤਰ੍ਹਾਂ ਰੈਡੀ ਹੋਇਆ ਹੋਇਆ, ਦੇਖ ਸਕਦੇ ਹੋ ਤੁਸੀਂ। ਇਹ ਆ ਗਿਆ ਆਪਣਾ ਘੇਰਾ, ਠੀਕ ਹੈ। ਇਹ ਆ ਗਿਆ ਸੈਂਟਰ, then ਇਹ ਆ ਗਿਆ ਉੱਪਰ ਨੈਕ ਕੋਲੋਂ, ਠੀਕ ਹੈ। ਇਸ ਤਰ੍ਹਾਂ ਦੇ ਬਟਨ ਲੱਗੇ ਹੋਏ ਹੈ। ਹਾਂਜੀ, ਬੈਕ ਸਾਈਡ ਇਹਦੀ ਇਸੇ ਤਰ੍ਹਾਂ ਬੈਕ ਸਾਈਡ ਆਊਗੀ। ਬੈਕ ਸਾਈਡ ਤੇ ਕੋਈ ਸਟੋਨ ਵਗੈਰਾ ਦਾ ਵਰਕ ਨਹੀਂ ਆਊਗਾ, ਠੀਕ ਹੈ। ਹੁਣ ਇਹਦੀਆਂ ਬਾਜ਼ੂ ਦਿਖਾਉਂਦੇ ਆ, ਸੇਮ ਹੀ ਇਸ ਦੀਆਂ ਬਾਜ਼ੂ ਆਉਣਗੀਆਂ ਪ੍ਰਿੰਟ ਦੇ ਵਿੱਚ, ਠੀਕ ਹੈ, ਸੇਮ ਪ੍ਰਿੰਟ ਦੇ ਵਿੱਚ। ਇਹ ਸੀ ਆਪਣੀ ਸ਼ਰਟ। ਇਹਨਾਂ ਸੂਟਾਂ ਦੀ ਹਨਾ ਤੁਹਾਨੂੰ ਸਾਰੀ ਕੱਟ ਜਿਹੜੀ, ਜਿੱਦਾਂ ਸ਼ਰਟ ਵੀ ਢਾਈ ਮੀਟਰ ਦੀ, ਬਾਟਮ ਵੀ ਢਾਈ ਮੀਟਰ ਦੀ, ਇਸ ਤਰ੍ਹਾਂ ਦੀ ਕੱਟ ਮਿਲੂਗੀ, ਠੀਕ ਹੈ। ਇਹ ਸੀ ਆਪਣੀ ਸ਼ਰਟ। ਇਹ ਆ ਗਈ ਇਸ ਦੀ ਮਹਿੰਦੀ ਹੀ ਬਾਟਮ। ਬਹੁਤ ਸੋਹਣੀ ਮੈਚਿੰਗ ਹੈ ਸੂਟ ਦੀ, ਬਿਲਕੁਲ ਪਲੇਨ, ਕੋਈ ਪ੍ਰਿੰਟ ਵਗੈਰਾ ਨਹੀਂ ਰਹੂਗਾ ਇਸ ਤੇ। ਹਾਂਜੀ, ਇਹ ਆ ਗਿਆ ਇਸ ਦਾ ਸਟਾਲ। ਸਟਾਲ ਤੇ ਬਹੁਤ ਸੋਹਣੀ ਪ੍ਰਿੰਟਿੰਗ ਆਊਗੀ, ਬਿਲਕੁਲ ਸ਼ਰਟ ਦੀ ਤਰ੍ਹਾਂ, ਦੇਖ ਸਕਦੇ ਹੋ ਤੁਸੀਂ। ਬਾਰਡਰ ਇਸ ਦਾ ਬਹੁਤ ਸੋਹਣਾ ਰੈਡੀ ਕੀਤਾ ਹੋਇਆ ਪ੍ਰਿੰਟ ਦੇ ਵਿੱਚ, ਇਸ ਤਰ੍ਹਾਂ ਡੱਬੀਆਂ ਬਣਾਈਆਂ ਹੋਈਆਂ ਨੇ, ਬਾਰਡਰ ਇਸ ਤਰ੍ਹਾਂ ਬਣਾਏ ਹੋਏ ਨੇ। ਇਹ ਪੱਲੇ ਆ ਗਏ ਆਪਣੇ, ਸੈਂਟਰ ਦੇ ਵਿੱਚੋਂ ਇਸ ਤਰ੍ਹਾਂ ਆ ਗਈ, ਫਿਰ ਇੱਧਰ ਇਸ ਤਰ੍ਹਾਂ ਦਾ ਪੱਲਾ ਰੈਡੀ ਹੈ, ਠੀਕ ਹੈ। ਬਹੁਤ ਸੋਹਣਾ ਸਟਾਲ ਰੈਡੀ ਕੀਤਾ ਹੋਇਆ ਹੈ ਪ੍ਰਿੰਟ ਦੇ ਨਾਲ। ਇਹਨਾਂ ਸਟਾਲਸ ਦੀ ਨਾ ਜਿਹੜੀ ਵਿਡਥ ਹੈ ਉਹ ਵੀ ਵਧੀਆ ਹੈ, ਇਸ ਤਰ੍ਹਾਂ ਜ਼ਿਆਦਾ ਛੋਟੇ ਛੋਟੇ ਜਿਹੇ ਨਹੀਂ ਹੈਗੇ, ਲੈਂਥ ਵੀ ਵਧੀਆ ਤੇ ਵਿਡਥ ਵੀ ਵਧੀਆ। ਹਾਂਜੀ, ਇਹ ਸੀ ਆਪਣੇ ਅੱਜ ਦੀ ਵੀਡੀਓ ਦਾ ਸੈਕਿੰਡ ਸੂਟ। ਇਹ ਆ ਗਿਆ ਲਾਸਟ ਥਰਡ ਸੂਟ। ਦੇਖੋ, ਇਹ ਗ੍ਰੇ ਤੇ ਕਾਫੀ ਦਾ ਕੰਬੀਨੇਸ਼ਨ ਹੈ, ਬਹੁਤ ਪਿਆਰਾ ਜਿਹਾ, ਇਸ ਤਰ੍ਹਾਂ ਨਾਲ। ਉੱਪਰ ਤੋਂ ਗ੍ਰੇ ਕਲਰ ਆ ਜਾਊਗਾ, ਨੀਚੇ ਤੋਂ ਬਰਾਊਨ ਆ ਜਾਊਗਾ, ਕਾਫੀ ਆ ਜਾਊਗਾ। ਇਸ ਤਰ੍ਹਾਂ ਇਸ ਦੀ ਉੱਪਰ ਨੈਕ ਹੈ ਜਿਹੜੀ ਉਹ ਰੈਡੀ ਕੀਤੀ ਹੋਈ ਹੈ ਪ੍ਰਿੰਟ ਦੇ ਵਿੱਚ, ਨੀਚੇ ਘੇਰੇ ਤੇ ਬਹੁਤ ਸੋਹਣਾ ਫਲਾਵਰ ਤੇ ਨੀਚੇ ਘੇਰੇ ਤੇ ਬਾਰਡਰ ਆ ਗਿਆ। ਮੈਂ ਇਸ ਤਰੀਕੇ ਦੇ ਨਾਲ ਦਿਖਾਉਣੀ ਆ। ਦੇਖੋ, ਇਹ ਆਪਣੀ ਸ਼ਰਟ ਹੈ ਜਿਹੜੀ ਇਸ ਤਰ੍ਹਾਂ ਰੈਡੀ ਕੀਤੀ ਹੋਈ ਹੈ, ਠੀਕ ਹੈ, ਇਦਾਂ ਦੀ ਲੁੱਕ ਹੈ। ਇਹ ਆ ਗਈ ਬੈਕ ਸਾਈਡ।
ਤੁਸੀਂ ਦੇਖ ਸਕਦੇ ਆ, ਇਹ ਆਪਣੇ ਕੋਲ ਬੈਕ ਸਾਈਡ ਆ ਗਈ ਇਸ ਦੀ, ਸੇਮ ਫਰੰਟ ਦੀ ਤਰ੍ਹਾਂ, ਠੀਕ ਹੈ। ਇਹ ਆ ਗਈਆਂ ਬਾਜ਼ੂ ਇਸ ਦੀਆਂ, ਇਹ ਆਪਣੇ ਕੋਲ ਬਾਜ਼ੂ ਦਾ ਬਾਰਡਰ ਆ ਗਿਆ, ਠੀਕ ਹੈ। ਹਾਂਜੀ, ਇਹਦੀ ਜਿਹੜੀ ਬਾਟਮ ਆਊਗੀ ਉਹ ਬਿਲਕੁਲ ਪਲੇਨ ਆਊ, ਕੋਈ ਪ੍ਰਿੰਟ ਵਗੈਰਾ ਨਹੀਂ ਆਊਗਾ ਉਸ ਤੇ, ਠੀਕ ਹੈ। ਇਹ ਆਊਗੀ ਕਾਫੀ ਸ਼ੇਡ ਦੇ ਵਿੱਚ, ਬਰਾਊਨ ਵੀ ਕਹਿ ਸਕਦੇ ਆਪਾਂ, ਡਾਰਕ ਬਰਾਊਨ ਇਸ ਨੂੰ, ਠੀਕ ਹੈ। ਬਹੁਤ ਸੋਹਣਾ ਕਲਰ ਕੰਟਰਾਸਟ ਕੀਤਾ ਹੋਇਆ। ਇਹ ਆ ਗਿਆ ਇਸ ਦਾ ਸ਼ਾਲ, ਸੌਰੀ ਸਟਾਲ। ਦੇਖੋ, ਇਸ ਤਰ੍ਹਾਂ ਦੀ ਪ੍ਰਿੰਟਿੰਗ ਇਸ ਦੇ ਵਿੱਚ ਰਹੂਗੀ। ਫੋਰ ਸਾਈਡ ਇਹਦਾ ਬਾਰਡਰ ਰੈਡੀ ਕੀਤਾ ਹੋਇਆ ਹੈ। ਇਹ ਵਾਲੀ ਪ੍ਰਿੰਟਿੰਗ ਆਊਗੀ ਇਹਦੇ ਵਿੱਚ। ਬਹੁਤ ਹੀ ਪਿਆਰੇ ਪਿਆਰੇ ਸੂਟ ਨੇ ਇਹ, ਬਹੁਤ ਸੋਹਣਾ ਪ੍ਰਿੰਟ ਤੇ ਬਹੁਤ ਸੋਹਣੇ ਕਲਰ ਨੇ ਇਹਨਾਂ ਦੇ। ਜੇਕਰ ਤੁਸੀਂ ਕਿਸੇ ਵੀ ਸੂਟ ਨੂੰ ਬਾਏ ਕਰਨਾ ਚਾਹੁੰਦੇ ਹੋ ਤਾਂ ਸਾਨੂੰ ਇਹਨਾਂ ਦੇ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। ਆਪਣੇ ਕੋਲ ਪੇਮੈਂਟ ਜਿਹੜਾ ਮੈਥਡ ਰਹੂਗਾ ਉਹ ਕੈਸ਼ ਔਨ ਡਿਲੀਵਰੀ ਨਹੀਂ ਹੈਗਾ। ਪੇਮੈਂਟ ਤੁਸੀਂ ਜੇਕਰ ਕੋਈ ਸੂਟ ਬਾਏ ਕਰਦੇ ਹੋ, ਉਹਨਾਂ ਦੀ ਪੇਮੈਂਟ ਤੁਸੀਂ ਆਨਲਾਈਨ ਕਿਸੇ ਵੀ ਮੈਥਡ ਰਾਹੀਂ ਕਰ ਸਕਦੇ ਹੋ, ਠੀਕ ਹੈ। ਹਾਂਜੀ, ਹਰ ਵੀਡੀਓ ਦੇ ਵਿੱਚ ਪੇਮੈਂਟ ਬਾਰੇ ਦੱਸਣਾ, ਸ਼ਿਪਿੰਗ ਬਾਰੇ ਦੱਸਣਾ ਇਸ ਲਈ ਜ਼ਰੂਰੀ ਹੁੰਦਾ ਕਿਉਂਕਿ ਕਈ ਵਾਰ ਆਪਣੇ ਨਾਲ ਪਹਿਲੀ ਵੀਡੀਓ ਦੇ ਨਾਲ ਨਵਾਂ ਵੀਵਰ ਜੁੜਿਆ ਜਾਂਦਾ ਹੈ, ਹਨਾ। ਜਦੋਂ ਜੁੜਦੇ ਆ ਤਾਂ ਉਹਨਾਂ ਨੂੰ ਦੱਸਣਾ ਜ਼ਰੂਰੀ ਹੁੰਦਾ ਹੈਗਾ। ਇਹ ਉਹਨਾਂ ਲਈ ਮੈਂ ਰਿਪੀਟ ਕਰਦੀ ਹੁੰਦੀ ਹਾਂ ਡੇਲੀ ਦੇ ਵਿੱਚ, ਹਰ ਵੀਡੀਓ ਦੇ ਵਿੱਚ। ਜੋ ਆਪਣੇ ਨਾਲ ਪਹਿਲਾਂ ਜੁੜੇ ਹੋਏ ਆ ਉਹਨਾਂ ਨੂੰ ਤਾਂ ਸਭ ਪਤਾ ਹੀ ਹੁੰਦਾ, ਹਨਾ। ਤੇ ਇਸ ਲਈ ਜੋ ਨਵੇਂ ਵੀਵਰ ਨੇ ਇਹ ਉਹਨਾਂ ਲਈ ਹੈ ਵੀ ਆਪਣੇ ਕੋਲ ਪੇਮੈਂਟ ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਤੇ ਜੋ ਸ਼ਿਪਿੰਗ ਹੈ ਪੂਰੇ ਵਰਲਡ ਦੇ ਵਿੱਚ ਹੈ, ਠੀਕ ਹੈ ਜੀ। ਹਾਂਜੀ, ਇਹ ਸੀ ਅੱਜ ਦੀ ਵੀਡੀਓ ਦੇ ਸੂਟ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਦਾਂ ਲੱਗੇ। ਤੇ ਬਾਕੀ ਤੁਸੀਂ ਸਾਡੀਆਂ ਸਾਰੀਆਂ ਵੀਡੀਓਜ਼ ਨੂੰ ਬਹੁਤ ਪਿਆਰ ਦੇ ਰਹੇ ਹੋ, ਬਹੁਤ ਸਪੋਰਟ ਦੇ ਰਹੇ ਹੋ, ਇਸ ਲਈ ਤੁਹਾਡਾ thank you ਹੈ। ਹੁਣ ਮਿਲਦੇ ਹਾਂ ਆਪਾਂ ਕੱਲ੍ਹ ਨਵੀਂ ਵੀਡੀਓ ਦੇ ਵਿੱਚ ਹੋਰ ਸੋਹਣੇ ਸੋਹਣੇ ਡਿਜ਼ਾਈਨਾਂ ਦੇ ਵਰਕ ਵਾਲੇ ਸੂਟ ਲੈ ਕੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।